ਗੁਰੂ ਨਾਨਕ ਜਿਨ ਕਲ ਰਾਖੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਗੁਰਦੁਆਰਾ ਨਾਢਾ ਸਾਹਿਬ ਅ, ਪਾਤਸ਼ਾਹੀ ਦਸਵੀਂ, ਜੋ ਕਿ ਪੰਚਕੂਲੇ ਦੇ ਵਿੱਚ ਹੈ। ਜੇ ਆਪਾਂ ਇਤਿਹਾਸ ਦੀ ਗੱਲ ਕਰੀਏ, ਕਾਫੀ ਇਹ ਇਤਿਹਾਸਿਕ ਗੁਰਦੁਆਰਾ ਹੈ। ਸੰਨ ਸੋਲਾਂ ਸੌ ਅਠਾਸੀ ਦੇ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦੀ ਲੜਾਈ ਅ, ਜਿੱਤੇ ਸੀਗੇ ਤੇ ਉਦੋਂ ਪੌਂਟਾ ਸਾਹਿਬ ਤੋਂ ਜਦੋਂ ਗੁਰੂ ਜੀ ਅ, ਅਨੰਦਪੁਰ ਸਾਹਿਬ ਵੱਲ ਆ ਰਹੇ ਸੀਗੇ ਤਾਂ ਇਸ ਜਗ੍ਹਾ ਤੇ ਰੁਕੇ ਸੀਗੇ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਹਨਾਂ ਦੀ ਸੈਨਾ ਵੀ ਸੀਗੀ ਤੇ ਇੱਥੇ ਜੋ ਨਾਡੂ ਸ਼ਾਹ ਸੀਗਾ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਕਾਫੀ ਸੇਵਾ ਕੀਤੀ ਤੇ ਉਹਨਾਂ ਦੀ ਸ- ਅ, ਜਿਹੜੀ ਸੈਨਾ ਸੀ ਉਹ ਉਹਨਾਂ ਦੀ ਕਾਫੀ ਸੇਵਾ ਕਰੀ ਸੀਗੀ ਜਿੰਨੇ ਦਿਨ ਵੀ ਉਰੇ ਰੁਕੇ ਸੀਗੇ। ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਸੇਵਾ ਤੋਂ ਕਾਫੀ ਖੁਸ਼ ਹੋਏ ਤੇ ਉਹਨਾਂ ਨੂੰ ਇਹ ਬਚਨ ਕਰੇ ਵੀ ਜਿਹੜੀ ਇਹ ਜਗ੍ਹਾ ਹੈ ਉਹਨਾਂ ਦੇ ਨਾਮ ਤੋਂ ਜਾਣੀ ਜਾਊਗੀ ਤੇ ਇਸ ਜਗ੍ਹਾ ਦਾ ਨਾਮ ਨਾਢਾ ਸਾਹਿਬ ਹੋਇਆ ਕਰੂਗਾ। ਤੇ ਇਸੇ ਲਈ ਅੱਜ ਇੱਥੇ ਗੁਰਦੁਆਰਾ ਸਾਹਿਬ ਆ ਤੇ ਨਾਢਾ ਸਾਹਿਬ ਗੁਰਦੁਆਰਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ।
Gurdwara Nada Sahib ਦਾ ਰਸਤਾ chandigarh ਤੋਂ ਦਸ ਕੁ ਕਿਲੋਮੀਟਰ ਦਾ ਹੈ, ਤਕਰੀਬਨ ਵੀਹ ਪੱਚੀ ਮਿੰਟ ਲੱਗਦੇ ਨੇ। ਰਸਤੇ 'ਚ ਜਾਂਦੇ ਹੋਏ ਆਪਾਂ ਘੱਗਰ ਦਰਿਆ ਪਾਰ ਕਰਕੇ ਜਾਂਦੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਸਾਰਾ ਘੱਗਰ ਦਰਿਆ ਹੈ। ਕਾਫੀ ਲੰਬਾ ਪੁਲ ਆ ਘੱਗਰ ਦਰਿਆ ਦਾ। ਇੱਥੋਂ ਪਹਾੜੀ ਏਰੀਆ ਵੀ ਸ਼ੁਰੂ ਹੋ ਜਾਂਦਾ। ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਛੋਟੇ ਛੋਟੇ ਪਹਾੜ ਸ਼ੁਰੂ ਹੋ ਗਏ। ਅੱਗੇ ਇੱਕ ਪੁਲ ਆਊਗਾ ਤੇ ਉੱਥੋਂ ਆਪਾਂ ਸਰਵਿਸ ਰੋਡ ਤੋਂ ਐਂਟਰ ਕਰ ਜਾਂਗੇ ਜੀ। ਹੁਣ ਇਹ ਗੁਰਦੁਆਰਾ ਸਾਹਿਬ ਵਾਲੀ ਰੋਡ ਸ਼ੁਰੂ ਹੋ ਗਈ। ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਮੇਨ ਗੇਟ ਤੋਂ ਐਂਟਰ ਕਰ ਰਹੇ ਹਾਂ ਤੇ ਐਂਟਰ ਕਰਦੇ ਸਾਰ ਆਪਾਂ ਨੂੰ ਪਾਰਕਿੰਗ ਮਿਲ ਜਾਂਦੀ ਆ।
ਆਜੋ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਤੁਹਾਨੂੰ ਵੀ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ।
ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਥੇ ਕਾਫੀ ਬੜੀ ਪਾਰਕਿੰਗ ਆ ਤੇ ਪਾਰਕਿੰਗ ਦੇ ਵਿੱਚ ਇੱਥੇ ਕੋਈ ਵੀ ਦਿੱਕਤ ਨਹੀਂ ਆਉਂਦੀ। ਪਾਰਕਿੰਗ ਤੋਂ ਜਦੋਂ ਆਪਾਂ ਅੰਦਰ ਨੂੰ ਜਾਈਏ ਤਾਂ ਇੱਥੇ ਕਾਫੀ ਦੁਕਾਨਾਂ ਵੀ ਬਣੀਆਂ ਹੋਈਆਂ ਨੇ। ਸੋਲਾਂ ਸੌ ਅਠਾਸੀ ਵਿੱਚ ਜਦੋਂ ਗੁਰੂ ਸਾਹਿਬ ਇੱਥੇ ਆਏ ਸੀ ਤਾਂ ਉਦੋਂ ਤਾਂ ਸਾਰਾ ਇੱਥੇ ਜੰਗਲ ਹੀ ਹੁੰਦਾ ਸੀ। ਪੌਂਟਾ ਸਾਹਿਬ ਤੋਂ ਜੇ ਅਨੰਦਪੁਰ ਸਾਹਿਬ ਦਾ ਆਪਾਂ ਰਸਤਾ ਦੇਖੀਏ ਤਾਂ ਤਕਰੀਬਨ ਇੱਕ ਸੌ ਅੱਸੀ ਨੱਬੇ ਕਿਲੋਮੀਟਰ ਪੈਂਦਾ ਏ। ਜੇ ਆਪਾਂ ਉਸ ਸਮੇਂ ਦੀ ਗੱਲ ਕਰੀਏ ਤਾਂ ਉਸ ਸਮੇਂ ਸਿਰਫ ਪੈਦਲ ਯਾਤਰਾ ਤੇ ਘੋੜਸਵਾਰੀ ਹੀ ਹੁੰਦੀ ਸੀਗੀ। ਇਸ ਲਈ ਗੁਰੂ ਸਾਹਿਬ ਤੇ ਉਹਨਾਂ ਦੀ ਸੈਨਾ ਨੂੰ ਤਕਰੀਬਨ ਤਿੰਨ ਚਾਰ ਦਿਨ ਲੱਗੇ ਹੋਣੇ ਪੌਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਪਹੁੰਚਣ ਨੂੰ। ਇਸੇ ਕਰਕੇ ਗੁਰੂ ਸਾਹਿਬ ਇੱਥੇ ਵਿਸ਼ਰਾਮ ਕਰਨ ਰੁਕੇ ਸੀਗੇ। ਗੁਰਦੁਆਰਾ ਸਾਹਿਬ ਵਿੱਚ ਐਂਟਰ ਹੋਣ ਤੋਂ ਪਹਿਲਾਂ ਹੀ ਖੱਬੇ ਪਾਸੇ ਜੋੜਾ ਘਰ ਆ।
ਨਾਨਕ ਉਤਰੈ ਰੱਬ ਸਰਨਾਏ ਬੰਦੇ ਗੁਰੂ ਨਾਨਕ।
ਇੱਥੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਲਿਖਿਆ ਹੋਇਆ ਹੈ। ਵੈਸੇ ਇਤਿਹਾਸ ਬਾਰੇ ਮੈਂ ਤੁਹਾਨੂੰ ਦੱਸਿਆ ਵੀ ਆ, ਪਰ ਜੇ ਤੁਸੀਂ ਪੜ੍ਹਨਾ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ।
ਵੱਡਾ ਸਤਿਗੁਰ ਨਾਨਕ ਜਿਨ ਕਲ ਸਤਿਗੁਰ ਨਾਨਕ
ਹੁਣ ਆਪਾਂ ਅੰਦਰ ਚੱਲ ਕੇ ਮੱਥਾ ਟੇਕਦੇ ਹਾਂ।
ਸਭ ਤੇ ਵੱਡਾ ਸਤਿਗੁਰ ਨਾਨਕ।
ਐਂਟਰ ਕਰਦੇ ਹੀ ਖੱਬੇ ਪਾਸੇ ਆਪਾਂ ਦੇਗ ਕਰਵਾ ਸਕਦੇ ਹਾਂ।
ਨਾਮ ਧਿਆਇਨ ਸੁਖ ਫਲ ਪਾਇ। ਅਰਜ ਦੂਸਰੀ ਲੈ ਸਾਧ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਦਸ ਜਿਨਾ ਸਤਿਗੁਰ ਮੇਰਾ ਪਿਆਰਾ ਏਕਿਆ।
ਹੁਣੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਅੰਦਰੋਂ ਗੁਰਦੁਆਰਾ ਸਾਹਿਬ ਦੇ। ਜਦੋਂ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਪੜ੍ਹੀਏ ਤਾਂ ਆਪਾਂ ਨੂੰ ਇਹ ਵੀ ਪਤਾ ਲੱਗਦਾ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਹਨਾਂ ਦੀ ਸੈਨਾ ਦੇ ਨਾਲ ਨਾਲ ਉਹਨਾਂ ਦਾ ਪਰਿਵਾਰ ਵੀ ਨਾਲ ਸੀਗਾ। ਗੁਰੂ ਸਾਹਿਬ ਦੇ ਜਿਹੜੇ ਸਭ ਤੋਂ ਵੱਡੇ ਸਾਹਿਬਜ਼ਾਦੇ ਸੀਗੇ ਬਾਬਾ ਅਜੀਤ ਸਿੰਘ ਜੀ, ਉਹਨਾਂ ਦਾ ਜਨਮ ਵੀ ਪੌਂਟਾ ਸਾਹਿਬ ਦੇ ਵਿੱਚ ਹੀ ਹੋਇਆ ਸੀਗਾ। ਬਾਬਾ ਅਜੀਤ ਸਿੰਘ ਜੀ ਨੂੰ ਗੁਰੂ ਸਾਹਿਬ ਪਹਿਲੀ ਵਾਰ ਅਨੰਦਪੁਰ ਸਾਹਿਬ ਲੈ ਕੇ ਜਾ ਰਹੇ ਸੀਗੇ, ਇਸ ਲਈ ਗੁਰੂ ਸਾਹਿਬ ਜਦੋਂ ਇੱਥੇ ਰੁਕੇ ਸੀਗੇ ਤੇ ਉਹਨਾਂ ਦੇ ਨਾਲ ਬਾਬਾ ਅਜੀਤ ਸਿੰਘ ਜੀ ਵੀ ਸੀਗੇ। ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਆਪਾਂ ਸ਼ਿਵਾਲਿਕ ਦੀਆਂ ਪਹਾੜੀਆਂ ਦੇਖ ਸਕਦੇ ਹਾਂ। ਜਿਹੜੀ ਸਾਹਮਣੇ ਬਿਲਡਿੰਗ ਦਿਖ ਰਹੀ ਹੈ ਉਹ ਰੈਸਟ ਹਾਊਸ ਹੈ ਤੇ ਜੇ ਕੋਈ ਸੰਗਤ ਕਾਫੀ ਦੂਰੋਂ ਆਉਂਦੀ ਹੈ ਤਾਂ ਉਹ ਇੱਥੇ ਰਹਿ ਵੀ ਸਕਦੀ ਹੈ ਤੇ ਕਾਫੀ ਘੱਟ ਅਮਾਊਂਟ 'ਤੇ ਆਪਾਂ ਨੂੰ ਇੱਥੇ ਰੂਮ ਮਿਲ ਜਾਂਦੇ ਨੇ।
ਇਹ ਭਾਈ ਨਾਡੂ ਸ਼ਾਹ ਜੀ ਦੇ ਨਾਮ ਤੇ ਡਿਸਪੈਂਸਰੀ ਬਣਾਈ ਹੋਈ ਆ, ਭਾਈ ਨਾਡੂ ਸ਼ਾਹ ਡਿਸਪੈਂਸਰੀ। ਇੱਥੇ ਸਾਰੀਆਂ ਦਵਾਈਆਂ ਮੁਫਤ ਮਿਲਦੀਆਂ ਨੇ ਤੇ ਉੱਤੇ ਲਿਖਿਆ ਵੀ ਹੋਇਆ ਫ੍ਰੀ ਡਿਸਪੈਂਸਰੀ। ਜੇ ਆਪਾਂ ਇਨਵਾਇਰਮੈਂਟ ਦੇਖੀਏ ਤਾਂ ਕਾਫੀ ਨੈਚੁਰਲ ਤੇ ਸਾਫ ਸੁਥਰਾ ਇਨਵਾਇਰਮੈਂਟ ਆ ਤੇ ਕੋਈ ਸ਼ੋਰ ਸ਼ਰਾਬਾ ਵੀ ਨਹੀਂ ਹੈਗਾ ਤੇ ਕਾਫੀ ਮਨ ਲੱਗਦਾ ਇੱਥੇ ਆ ਕੇ। ਆਜੋ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਦਿਖਾਉਂਦੇ ਹਾਂ। ਲੰਗਰ ਹਾਲ ਕਾਫੀ ਖੁੱਲ੍ਹਾ ਬਣਿਆ ਹੋਇਆ ਹੈ ਤੇ ਇੱਥੇ ਸੰਗਤਾਂ ਕਾਫੀ ਆਰਾਮ ਨਾਲ ਬਹਿ ਕੇ ਲੰਗਰ ਛਕਦੀਆਂ ਨੇ। ਇੱਧਰ ਬਰਤਨਾਂ ਦੀ ਸੇਵਾ ਚੱਲ ਰਹੀ ਆ। ਲੰਗਰ ਹਾਲ ਦੇ ਬਾਹਰਲੇ ਪਾਸੇ ਇੱਥੇ ਚਾਹ ਦਾ ਲੰਗਰ ਵੀ ਲੱਗਿਆ ਹੋਇਆ ਹੈ।
ਤਾਂ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਗੁਰਦੁਆਰਾ ਨਾਢਾ ਸਾਹਿਬ ਜੀ ਦੇ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਤੇ ਆਪਾਂ ਹੋਰ ਵੀ ਇਹੋ ਜਿਹੀਆਂ ਵੀਡੀਓਜ਼ ਬਣਾਵਾਂਗੇ। ਧੰਨਵਾਦ ਜੀ।